ਛੇ ਬਖਤਰ ਬੰਦ ਗੱਡੀਆਂ ਵਕਤ ਦੇ ਹਾਕਮਾਂ ਦੇ, ਵਕਤ ਦੇ ਅਫਸਰਾਂ ਨੇ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਉਤਾਰੀਆਂ। ਅਜੇ ਇਹਨਾਂ ਗੱਡੀਆਂ ਨੇ ਆਪਣਾ ਕੰਮ ਕਰਨਾ ਸੀ। ਇੱਕ ਅਠਵੰਜਾ ਕਿਲੋ ਦਾ ਚੀਨ ਦਾ ਬਣਿਆ ਹੋਇਆ ਰਾਕਟ ਇਹਨਾਂ ਪਹਿਲੀ ਗੱਡੀ ਜਿਹੜੀ ਸੀ ਉਹਦੇ ਡਰਾਈਵਰ ਦੀ ਥੱਲੜੀ ਸ਼ੀਟ ਤੇ ਵੱਜਾ। ਇਹ ਇੰਨੀ ਤਾਕਤ ਰੱਖਦਾ ਸੀ, ਨੱਬੇ ਟਨ ਦਾ ਵੱਡਾ ਟੈਂਕ ਹੁੰਦਾ ਨੱਬੇ ਟਨ ਦਾ, ਤੇ ਜੇ ਉਸ ਨੱਬੇ ਟਨ ਦੇ ਟੈਂਕ ਉੱਤੇ ਇਹ ਅਠਵੰਜਾ ਕਿਲੋ ਦਾ ਰਾਕਟ ਜਿਹੜਾ ਇਹ ਡਿੱਗ ਪਏ ਨਾ, ਤੇ ਇੱਕੀ ਫੁੱਟ ਨੱਬੇ ਟਨ ਦੇ ਟਨ ਨੂੰ ਜਿਹੜਾ ਨੱਬੇ ਟਨ ਦੇ ਟੈਂਕ ਨੂੰ ਹਵਾ ਵਿੱਚ ਉਡਾ ਸਕਦਾ, ਇੰਨੀ ਤਾਕਤ ਰੱਖਦਾ ਹੈ। ਅਠਵੰਜਾ ਕਿਲੋ ਦਾ ਰਾਕਟ ਚੀਨ ਦਾ ਬਣਿਆ ਹੋਇਆ, ਇਹਨਾਂ ਛਿਆਂ ਗੱਡੀਆਂ ਦੀ ਪਹਿਲੀ ਗੱਡੀ ਡਰਾਈਵਰ ਦੀ ਸ਼ੀਟ ਉੱਤੇ ਥੱਲੜਲੇ ਬੰਨੇ ਵੱਜਾ। ਜੇ ਗੱਡੀ ਤੇ ਵੱਜਦਾ ਤੇ ਫਿਰ ਪਤਾ ਨਹੀਂ ਕੀ ਹੋਣਾ ਸੀ। ਇਹ ਗੱਡੀ ਉੱਡੀ ਸੱਠ ਫੁੱਟ ਜਾ ਕੇ ਸਰੋਵਰ ਵਿੱਚ ਡਿੱਗੀ। ਜਿਹੜੀਆਂ ਚਾਰ ਮਗਰ ਖੜੀਆਂ ਸਨ ਉਹ ਇਹਦੇ ਖੜਾਕ ਦੇ ਨਾਲ ਉੱਡ ਕੇ ਤੇ ਸਰੋਵਰ ਵਿੱਚ ਜਾ ਡਿੱਗੀਆਂ। ਛਿਆਂ ਗੱਡੀਆਂ ਵਿੱਚੋਂ ਪੰਜ ਗੱਡੀਆਂ ਨਕਾਰਾ ਹੋ ਗਈਆਂ। ਜਿਹੜੀ ਵਿਉਂਤਬੰਦੀ ਵਕਤ ਦੇ ਹਾਕਮਾਂ ਨੇ, ਵਕਤ ਦੇ ਅਫਸਰਾਂ ਨੇ ਬਣਾਈ ਸੀ ਨਾ, ਉਹ ਫੇਲ ਹੋ ਗਈ। ਇਹ ਸੋਚਦੇ ਸਨ ਜੋ ਕੁਝ ਸੋਚਿਆ ਸੀ ਉਹਦੇ ਤੋਂ ਉਲਟ ਹੋਇਆ, ਕਿਉਂਕਿ ਸਿਆਣੇ ਕਹਿੰਦੇ ਆ ਦੁਸ਼ਮਣ ਨੂੰ ਕਦੀ ਵੀ ਕਮਜ਼ੋਰ ਨਾ ਸਮਝੋ। ਇੱਕ ਪਾਸੇ ਅਣਖ ਦਾ ਰਾਖਾ, ਇੱਕ ਪਾਸੇ ਬੰਦਗੀ ਕਰਨ ਵਾਲੀ ਰੂਹ ਸੰਤ ਜਰਨੈਲ ਸਿੰਘ ਖਾਲਸਾ Bhindranwale, ਉਹਦੇ ਨਾਲ ਸਰਦਾਰ ਅਮਰੀਕ ਸਿੰਘ ਬੰਦਗੀ ਕਰਨ ਵਾਲਾ ਵੱਡਾ ਮਹਾਨ ਯੋਧਾ ਬੈਠਾ ਹੈ, ਤੇ ਜਿਹੜਾ ਵੈਰੀਆਂ ਨੂੰ ਤੇ ਫੌਜਾਂ ਨੂੰ ਵਖਤ ਪਾਉਣ ਵਾਲਾ ਹੈ, ਕਈ ਜੰਗਾਂ ਦਾ ਜੇਤੂ ਜਰਨੈਲ ਹੈ ਜਨਰਲ ਸੁਬੇਗ ਸਿੰਘ, ਉਹ ਬੈਠਾ ਜਿਹਦੀ ਵਿਉਂਤਬੰਦੀ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ। ਉਹਨੇ ਵਕਤ ਦੇ ਅਫਸਰਾਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ। ਇਹਦੇ ਤੋਂ ਬਾਅਦ ਫਿਰ ਇੱਕ ਵਿਉਂਤ ਹੋਰ ਘੜੀ ਗਈ। ਸੁਣੀ ਜਾਇਓ ਵੀ ਕਿੰਨੀਆਂ ਵਿਉਂਤਾਂ, ਕਿੰਨੀਆਂ ਘਾੜਤਾਂ ਵਕਤ ਦੇ ਅਫਸਰਾਂ ਨੇ ਘੜੀਆਂ ਸ਼੍ਰੀ ਦਰਬਾਰ ਸਾਹਿਬ ਨੂੰ ਖਦੇੜਨ ਵਾਸਤੇ, ਇਹਦਾ ਮਾਣ ਤੇ ਸਨਮਾਨ ਬਰਬਾਦ ਕਰਨ ਵਾਸਤੇ, ਸਿੱਖਾਂ ਦਾ ਸਰਕਾਰ ਖਤਮ ਕਰਨ ਵਾਸਤੇ ਕਿੱਡੀਆਂ ਵੱਡੀਆਂ ਵਿਉਂਤਾਂ ਘੜੀਆਂ ਗਈਆਂ। ਫੈਸਲਾ ਹੋਇਆ ਵੀ ਅੰਬਰ ਵਿੱਚ ਜਹਾਜ਼ ਜਿਹੜੇ ਨੇ ਉਹ ਛੱਡੇ ਜਾਣ। ਸੱਤ ਜਹਾਜ਼ ਮੰਗਾਏ ਗਏ ਵੱਡੇ। ਉਹ ਸੱਤ ਸੱਤਾਂ ਦੇ ਵਿੱਚੋਂ ਇੱਕ ਜਹਾਜ਼ ਐਸਾ ਮੰਗਵਾਇਆ ਗਿਆ ਜਿਹਦੇ ਵਿੱਚ ਰੂਸ ਦੀ ਬਣੀ ਹੋਈ ਲੇਜ਼ਰ ਲਾਈ ਗਈ ਹੈ, ਇੱਕ ਵੱਡੀ ਦੂਰਬੀਨ ਲਾਈ ਗਈ ਹੈ ਵੀ ਇਹ ਗੋਲੀ ਆਉਂਦੀ ਕਿੱਥੋਂ ਆ, ਪਤਾ ਨਹੀਂ ਲੱਗਦਾ ਫੌਜਾਂ ਨੂੰ ਵੀ ਗੋਲੀ ਆਉਂਦੀ ਕਿੱਥੋਂ ਆ, ਜਿਹਦੇ ਨਾਲ ਹਜ਼ਾਰਾਂ ਜਵਾਨ ਜਿਹੜੇ ਨੇ ਮੌਤ ਦੇ ਮੂੰਹ ਵਿੱਚ ਚਲੇ ਗਏ ਨੇ।
ਗੋਲੀ ਦਾ ਪਤਾ ਨਹੀਂ ਲੱਗਦਾ ਫੌਜਾਂ ਨੂੰ ਵੀ ਆਉਂਦੀ ਕਿੱਧਰੋਂ ਆ। ਉਹਦਾ ਪਤਾ ਕੱਢਣ ਵਾਸਤੇ ਸੱਤ ਜਹਾਜ਼ ਜਿਹੜੇ ਸਨ ਵਕਤ ਦੇ ਅਫਸਰਾਂ ਨੇ ਦਿੱਲੀ ਸਰਕਾਰ ਦੇ ਨਾਲ ਸਲਾਹ ਕਰਕੇ ਮੰਗਵਾਏ। ਇਹ ਸੱਤੇ ਜਹਾਜ਼ ਹੁਣ ਜਿਹੜੇ ਨੇ ਕੁਝ ਘੰਟਿਆਂ ਦੇ ਅੰਦਰ ਪੰਜਾਬ ਦੀ ਧਰਤੀ ਤੇ, ਅੰਮ੍ਰਿਤਸਰ ਦੀ ਧਰਤੀ ਤੇ ਆਕਾਸ਼ ਵਿੱਚ ਕੂਕਣ ਲੱਗੇ। ਇੱਕ ਪਾਸੇ ਸੱਤ ਜਹਾਜ਼ ਜਿਹਨੂੰ ਨਿਹੰਗ ਸਿੰਘ ਉੱਡਣ ਖਟੋਲਾ ਕਹਿੰਦੇ, ਇੱਕ ਪਾਸੇ ਦਰਬਾਰ ਸਾਹਿਬ ਦੇ ਉੱਤੇ ਆਕਾਸ਼ ਵਿੱਚ ਸੱਤ ਜਹਾਜ਼ ਕੂਕਦੇ ਪਏ ਨੇ, ਇੱਕ ਪਾਸੇ ਫੌਜੀ ਜਰਨੈਲ ਆਪਣੇ ਫੌਜੀਆਂ ਨੂੰ ਇਹ ਲਲਕਾਰ ਦਿੰਦੇ ਨੇ ਵੀ ਜਿਹੜੇ ਖਾੜਕੂ ਵਿੱਚ ਬੈਠੇ ਨੇ, ਜਿਹੜੇ ਅੱਤਵਾਦੀ ਵਿੱਚ ਬੈਠੇ ਨੇ, ਉਹਨਾਂ ਦਾ ਜ਼ੋਰ ਨਾ ਪਵੇ ਇਹਨਾਂ ਹੱਥਾਂ ਉੱਤੇ। ਮੀਂਹ ਜਿਹੜਾ ਹੈ ਅਕਾਲ ਤਖਤ ਦੇ ਵਿਹੜੇ ਵਿੱਚ ਇੱਕ ਲੱਖ ਗੋਲੀ ਉਸ ਵੇਲੇ ਇੱਕ ਪਾਸੇ ਆਕਾਸ਼ ਵਿੱਚ ਜਹਾਜ਼ ਕੂਕਦੇ ਪਏ ਨੇ, ਇੱਕ ਪਾਸੇ ਗੋਲੀਆਂ ਦਾ ਮੀਂਹ ਜਿਹੜਾ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ, ਸ਼੍ਰੀ ਦਰਬਾਰ ਸਾਹਿਬ ਦੇ ਵਿਹੜੇ ਵਿੱਚ ਵਰਸ ਰਿਹਾ। ਤੱਕੀਏ ਉਸ ਵੇਲੇ ਦਾ ਨਜ਼ਾਰਾ। ਕਵੀਸ਼ਰ ਬੱਲੋਵਾਲੀਏ ਦੇ ਪਿਆਰੇ ਸਾਥੀ ਵੀਰ ਮਲਵਿੰਦਰ ਸਿੰਘ ਜੀ ਜੌਲ, ਵੀਰ ਜਤਿੰਦਰਪਾਲ ਸਿੰਘ ਜੀ ਰਾਣਾ ਇਹਨਾਂ ਸ਼ਬਦਾਂ ਵਿੱਚ ਇਉਂ ਬਿਨੇ ਕਰਨ ਲੱਗੇ ਆ।
ਜਦ ਨਾ ਗਈ ਏ ਪੇਸ਼ ਫੌਜ ਦੀ, ਵੈਦਾ ਹੁਕਮ ਸੁਣਾਉਂਦਾ ਏ, ਛੇਤੀ ਫੜ ਲੋ Bhindranwale, ਮਨ ਦੀ ਬਾਤ ਬਤਾਉਂਦਾ ਏ।
ਓ ਜਹਾਜ਼ਾਂ ਦੇ ਨਾਲ ਕਰੋ ਤਬਾਹੀ, ਇੰਜ ਤਕਰੀਰਾਂ ਕਰਦਾ ਏ। ਉੱਡਣ ਖਟੋਲੇ ਉੱਡਦੇ ਫਿਰਦੇ, ਮੀਂਹ ਗੋਲੀ ਦਾ ਵਰਦਾ ਏ।
ਹੋ ਗਏ ਨੇ ਤਿੰਨ ਦਿਨ ਲੜਦਿਆਂ ਨੂੰ, ਦੁਸ਼ਮਣ ਹੱਥ ਨਾ ਆਇਆ ਏ। ਦਿੱਲੀ ਕਿਹੜਾ ਮੂੰਹ ਵਿਖਾਉਣਾ, ਜੇ ਨਾ ਫਰਜ਼ ਨਿਭਾਇਆ ਏ।
ਓ ਮੇਰਾ ਦਿਲ ਤਾਂ ਜਰ ਨਹੀਂ ਸਕਦਾ ਜਦ ਕੋਈ ਫੌਜੀ ਮਰਦਾ ਏ। ਉੱਡਣ ਖਟੋਲੇ ਉੱਡਦੇ ਫਿਰਦੇ, ਮੀਂਹ ਗੋਲੀ ਦਾ ਵਰਦਾ ਏ।
ਓ ਜਾਂ ਮਰੋ ਜਾਂ ਮਾਰੋ ਇਸ ਨੂੰ, ਜਾਂ ਮਰੋ ਜਾਂ ਮਾਰੋ ਇਸ ਨੂੰ, ਜਿਸ ਨੇ ਅੱਤ ਮਚਾਈ ਆ। ਜਿਹੜੇ ਅੰਦਰੀ ਲੁੱਕ ਕੇ ਬੈਠੇ, ਮੌਤ ਇਹਨਾਂ ਦੀ ਆਈ ਆ।
ਬਈ ਪਾਣੀ ਦੇ ਵਿੱਚ ਪਿਆ ਪਤਾਸਾ, ਪਾਣੀ ਦੇ ਵਿੱਚ ਪਿਆ ਪਤਾਸਾ, ਜਿਵੇਂ ਪਲ ਪਲ ਖਰਦਾ ਏ। ਹੈਲੀਕਾਪਟਰ ਉੱਡਦੇ ਫਿਰਦੇ, ਮੀਂਹ ਗੋਲੀ ਦਾ ਵਰਦਾ ਏ।
ਮੋਲੇ ਧਾਰ ਬਾਰਿਸ਼ ਦੇ ਵਾਂਗੂ ਗੋਲੀ ਤੜ ਤੜ ਚੱਲੇ ਜੀ। ਚੌਥੇ ਦਿਨ ਦਾ ਜੰਗ ਵੇਖ ਕੇ ਅਫਸਰ ਹੋ ਗਏ ਝੱਲੇ ਜੀ।
ਓ ਖੂਨ ਦੇ ਵਗਣ ਪਨਾਲੇ ਏਦਾਂ ਝਰਨਿਓ ਪਾਣੀ ਝਰਦਾ ਏ, ਉੱਡਣ ਖਟੋਲੇ ਉੱਡਦੇ ਫਿਰਦੇ ਮੀਂਹ ਗੋਲੀ ਦਾ ਵਰਦਾ ਏ।
ਇੱਕ ਪਾਸੇ ਹੈ ਅਫਸਰ ਸ਼ਾਹੀ, ਇੱਕ ਪਾਸੇ ਸਿੰਘ ਸੂਰੇ ਜੀ। ਆਖਰ ਸੱਚ ਤੇ ਹੋਊ ਨਿਬੇੜਾ, ਜੋ ਬਚਨਾਂ ਦੇ ਪੂਰੇ ਜੀ।
ਓ ਝੂਠ ਨੂੰ ਆਖਰ ਡੁੱਬਣਾ ਪੈਂਦਾ, ਸੱਚ ਦਾ ਬੇੜਾ ਤਰਦਾ ਏ। ਹੈਲੀਕਾਪਟਰ ਉੱਡਦੇ ਫਿਰਦੇ ਮੀਂਹ ਗੋਲੀ ਦਾ ਵਰਦਾ ਏ।
ਬੱਲੋ ਵਾਲੀਆ ਨੇਫਲ ਗਈਆਂ, ਵੈਰੀ ਚੱਲੀਆਂ ਚਾਲਾਂ ਜੋ ਬਈ, ਵੈਰੀ ਚੱਲੀਆਂ ਚਾਲਾਂ ਜੋ। ਹੱਕ ਸੱਚ ਦੇ ਪਹਿਰਾ ਦੇ ਕੇ ਕਰ ਗਏ ਕਾਇਮ ਮਿਸਾਲਾਂ ਜੋ।
ਓਏ ਉਸ ਦੇ ਜਿਹੜੇ ਹੋ ਗਏ ਸਿੰਘੋ, ਉਸ ਦੇ ਜਿਹੜੇ ਹੋ ਗਏ ਸਿੰਘੋ, ਰੱਬ ਨਾ ਹੇਠੀ ਜਰਦਾ ਏ। ਉੱਡਣ ਖਟੋਲੇ ਉੱਡਦੇ ਫਿਰਦੇ ਮੀਂਹ ਗੋਲੀ ਦਾ ਵਰਦਾ ਏ ਬਈ, ਮੀਂਹ ਗੋਲੀ ਦਾ ਵਰਦਾ ਏ।
ਕਿਸੇ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਗਲੀ ਯਾਰ ਦੀ ਲੰਘਣਾ ਬਹੁਤ ਔਖਾ ਤੇ ਧੌਣਾਂ ਤਲੀ ਤੇ ਧਰਨੀਆਂ ਪੈਂਦੀਆਂ ਨੇ, ਸਿਰਾਂ ਨਾਲ ਸਿਰਵਾਰ ਨੇ ਕਰੀਦੇ ਨੇ, ਮੌਤਾਂ ਲਾੜੀਆਂ ਵਰਨੀਆਂ ਪੈਂਦੀਆਂ ਨੇ। ਉਹ ਭਾਵੇਂ ਲੱਖ ਝਨਾਂ ਦਾ ਕਟਕ ਹੋਵੇ, ਕੱਚੇ ਘੜੇ ਤੇ ਤਰਨੀਆਂ ਪੈਂਦੀਆਂ ਨੇ। ਜਜ਼ਬਾ ਪਾਕ ਸ਼ਹਾਦਤ ਦਾ ਪਾਉਣ ਖਾਤਰ ਤੇ ਫੀਸਾਂ ਦੂਣੀਆਂ ਭਰਨੀਆਂ ਪੈਂਦੀਆਂ ਨੇ। ਇੱਕ ਪਾਸੇ ਤਨਖਾਹਾਂ ਤੇ ਲੜਨ ਵਾਲੇ ਨੇ, ਇੱਕ ਪਾਸੇ ਮਜਬੂਰੀ ਵਿੱਚ ਲੜਨ ਵਾਲੇ ਨੇ, ਦੂਜੇ ਪਾਸੇ ਧਰਮ ਵਾਸਤੇ ਲੜਨ ਵਾਲੇ ਨੇ, ਅਣਖਾਂ ਵਾਸਤੇ ਲੜਨ ਵਾਲੇ ਨੇ, ਆਪਣੇ ਹੱਕਾਂ ਦੀ ਰਾਖੀ ਖਾਤਰ ਲੜਨ ਵਾਲੇ ਨੇ ਤੇ ਆਪਣੇ ਗੁਰਧਾਮਾਂ ਦੀ ਆਜ਼ਾਦੀ ਬਰਕਰਾਰ ਰੱਖਣ ਵਾਸਤੇ ਲੜਨ ਵਾਲੇ ਨੇ। ਬੜਾ ਫਰਕ ਹੈ। ਤੋ ਇਹ ਜਦੋਂ ਜਹਾਜ਼ਾਂ ਦੇ ਰਾਹੀਂ ਉਹ ਕਮਾਂਡੋ ਦਰਬਾਰ ਸਾਹਿਬ ਦੀਆਂ ਛੱਤਾਂ ਉੱਤੇ ਉਤਾਰੀ ਜਾਣੀ ਹੈ, ਜਿਹੜੀ ਸਭ ਤੋਂ ਮਹਿੰਗੀ ਕਮਾਂਡੋ ਤੇ ਮਹਿੰਗੀ ਫੋਰਸ ਗਿਣੀ ਜਾਂਦੀ, ਆਮ ਬੰਦੇ ਦੇ ਨਾਲ ਨਹੀਂ, ਵੱਡੇ ਵੱਡੇ ਪ੍ਰਧਾਨ ਮੰਤਰੀਆਂ ਦੇ ਨਾਲ ਇਹ ਜੈਡ ਸੁਰੱਖਿਆ ਲਾਈ ਜਾਂਦੀ ਹੈ। ਇਹਦੀ ਟ੍ਰੇਨਿੰਗ ਜਿਹੜੀ ਆ ਪੰਜਾਬ ਦੀ ਧਰਤੀ ਉੱਤੇ ਨਹੀਂ, ਹਿੰਦੁਸਤਾਨ ਦੀ ਧਰਤੀ ਉੱਤੇ ਨਹੀਂ, ਇਹਦੀ ਟ੍ਰੇਨਿੰਗ ਰੂਸ ਦੀ ਧਰਤੀ ਉੱਤੇ ਕਰਵਾਈ ਜਾਂਦੀ ਆ। ਉੱਥੋਂ ਉਹ ਕਮਾਂਡੋ ਮੰਗਾਈ ਜਿਨ੍ਹਾਂ ਨੂੰ ਜਹਾਜ਼ਾਂ ਦੇ ਰਾਹੀਂ ਐਸ ਇਲਾਕੇ ਦੀਆਂ ਛੱਤਾਂ ਉੱਤੇ ਬ੍ਰਹਮ ਬੂਟਾ, ਗੁਰੂ ਨਾਨਕ ਨਿਵਾਸ, ਗੁਰੂ ਰਾਮਦਾਸ ਨਿਵਾਸ ਤੇ ਆ ਜਿੱਥੇ ਆਪਾਂ ਤੁਸੀਂ ਚੌਂਕੜੇ ਮਾਰ ਕੇ ਬੈਠੇ ਹੋ ਨਾ, ਇਹਨਾਂ ਛੱਤਾਂ ਉੱਤੇ ਇਹਨਾਂ ਜਹਾਜ਼ਾਂ ਦੇ ਰਾਹੀਂ ਉਸ ਕਮਾਂਡੋ ਦਸਤੇ ਨੂੰ ਲਾਹਿਆ ਜਾਏ। ਅਜੇ ਕਮਾਂਡੋ ਦਸਤੇ ਇਹਨਾਂ ਛੱਤਾਂ ਉੱਤੇ ਅਜੇ ਉਤਰੇ ਸਨ ਤੇ ਜਿਹੜੇ ਸੂਰਮੇ ਮੋਰਚੇ ਲਾ ਕੇ ਰਾਮਗੜੀਆਂ ਦੇ ਬੁੰਗੇ ਵਿੱਚ ਬੈਠੇ ਸਨ। ਜਿਹੜੇ ਦੋ ਬੁੰਗੇ ਤੁਹਾਨੂੰ ਨਜ਼ਰ ਆਉਂਦੇ ਆ, ਇਹਨਾਂ ਦਾ ਵੀ ਗੁਰੂ ਕੇ ਲਾਲਾਂ ਨੇ ਬਹੁਤ ਵੱਡਾ ਫਾਇਦਾ ਚੁੱਕਿਆ। ਫੌਜ ਨਹੀਂ ਸੀ ਜਾਣਦੀ, ਕਮਾਂਡਰ ਨਹੀਂ ਸੀ ਜਾਣਦੇ ਵੀ ਇਹਨਾਂ ਬੁੰਗਿਆਂ ਵਿੱਚ ਕੀ ਆ। ਜਿਹੜੀ ਸੀ I D ਸੰਗਤ ਵਿੱਚ ਰਲ ਕੇ ਲਈ ਸੀ ਇਹਨਾਂ, ਉਹਨਾਂ ਦੱਸਿਆ ਸੀ ਵੀ ਥੋੜ੍ਹਾ ਜਿਹਾ ਅਸਲਾ ਇਹਨਾਂ ਦੇ ਕੋਲ, ਬੰਦੇ ਵੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਬੰਦੇ ਨੇ Sikh ਨੇ Bhindranwale ਦੇ ਨਾਲ, ਥੋੜ੍ਹਾ ਜਿਹਾ ਹੀ ਆ ਕੰਮ ਚੁੱਕ ਕੇ ਇਹਨਾਂ ਨੂੰ ਦਿੱਲੀ ਪੇਸ਼ ਕਰੋ। ਪਰ ਜਦੋਂ ਦਾਣਿਆਂ ਵਾਂਗੂ ਸੂਰਮਿਆਂ ਨੇ ਭੁੰਨਿਆ ਨਾ ਫੌਜਾਂ ਨੂੰ, ਫਿਰ ਇਹਨਾਂ ਦੇ ਪੈਰਾਂ ਥੱਲਿਓਂ ਧਰਤੀ ਹਿੱਲੀ ਵੀ ਇਹ ਗੱਲ ਮਸਲਾ ਹੱਲ ਹੋਣ ਵਾਲਾ ਨਹੀਂ ਐਡੀ ਛੇਤੀ। ਇੱਕ ਵਾਰੀ ਕੁਲਦੀਪ ਬਰਾੜ ਲਿਖਦਾ ਵੀ ਇੱਕ ਵਾਰੀ ਇਸ ਤਰ੍ਹਾਂ ਦਾ ਸਮਾਂ ਆ ਗਿਆ ਵੀ ਜਿਵੇਂ ਬਘਿਆੜ ਨੇ ਆਪਣਾ ਹੱਥ ਸ਼ੇਰ ਦੇ ਮੂੰਹ ਵਿੱਚ ਪਾ ਲਿਆ ਹੋਵੇ ਤੇ ਮੁੜ ਕੇ ਕੱਢਣਾ ਔਖਾ ਹੋ ਜਾਏ। ਇਸ ਤਰ੍ਹਾਂ ਦੀ ਸਥਿਤੀ, ਇਸ ਤਰ੍ਹਾਂ ਦਾ ਸਮਾਂ ਤੁਹਾਡੇ ਵੱਡ ਵਡੇਰੇ ਨੇ ਇਸ ਧਰਤੀ ਦਾ ਸਰਕਾਰ ਬਹਾਰ ਰੱਖਣ ਵਾਸਤੇ ਪੈਦਾ ਕਰ ਦਿੱਤਾ ਵਕਤ ਦੀ ਸਰਕਾਰ ਤੇ ਵਕਤ ਦੀ ਫੌਜ ਅੱਗੇ। ਜਿਹੜੀ ਕਮਾਂਡੋ ਛੱਤਾਂ ਉੱਤੇ ਉਤਾਰੀ ਗਈ ਸੀ, ਇਹਨਾਂ ਬੁੰਗਿਆਂ ਵਿੱਚੋਂ ਫਿਰ ਗੋਲੀਆਂ ਵਰ੍ਹਾਈਆਂ ਗਈਆਂ ਸੂਰਮਿਆਂ ਵੱਲੋਂ। ਜਦੋਂ ਤਾੜ ਤਾੜ ਹੋਈ, ਛੱਤਾਂ ਦੇ ਸੂਰਮੇ ਮਰਨ ਲੱਗੇ। ਇਹ ਵੀ ਵਿਉਂਤਬੰਦੀ ਜਿਹੜੀ ਸਰਕਾਰ ਦੀ ਫੇਲ ਹੋ ਗਈ। ਸਾਰੀ ਰਾਤ ਤਾਂਡਵ ਹੁੰਦਾ ਰਿਹਾ ਮੌਤ ਦਾ, ਸਾਰਾ ਦਿਨ ਗੋਲੀ ਚੱਲਦੀ ਰਹੀ। ਅੰਤ ਫਿਰ ਪੰਜ ਜੂਨ ਦਾ ਨਿਭਾਗਾ ਦਿਨ ਚੜ੍ਹਿਆ। ਇਹ ਜਿਹੜਾ ਚਾਰ ਜੂਨ ਤੇ ਪੰਜ ਜੂਨ ਦਾ ਦਿਨ ਆ ਨਾ, ਇਹਦੇ ਵਿੱਚ ਬਹੁਤ ਵੱਡਾ ਘਾਣ ਹੋਇਆ ਫੌਜਾਂ ਦਾ ਵੀ ਤੇ ਸਿੱਖਾਂ ਦਾ ਵੀ। ਪੰਜ ਜੂਨ ਦਾ ਦਿਨ ਚੜ੍ਹਿਆ ਤੇ ਜਲਿਆਂ ਵਾਲੇ ਬਾਗ ਵਿੱਚ ਬੈਠਾ ਹੈ ਜਨਰਲ ਵੈਦਿਆ ਆਪਣੇ ਛੋਟੇ ਕਮਾਂਡਰਾਂ ਨੂੰ ਨਾਲ ਲੈ ਕੇ। ਇੱਥੋਂ ਵਾਇਰਲੈਸਾਂ ਜਿਹੜੀ ਦਿੱਲੀ ਤੱਕ ਖੜਕਦੀਆਂ ਨੇ। ਕੋਈ ਵੀ ਕੰਮ, ਕੋਈ ਵੀ ਵਿਉਂਤ ਘੜੀ ਜਾਂਦੀ ਆ, ਪਹਿਲਾਂ Indira Gandhi ਦੇ ਨਾਲ ਸਲਾਹ ਕੀਤੀ ਜਾਂਦੀ ਹੈ, ਰਾਜੀਵ ਗਾਂਧੀ ਦੇ ਨਾਲ ਸਲਾਹ ਕੀਤੀ ਜਾਂਦੀ ਆ ਤੇ ਫਿਰ ਫੈਸਲਾ ਲਿਆ ਜਾਂਦਾ ਹੈ। ਇੱਥੇ ਘਾੜਤ ਘੜੀ ਗਈ। ਜਨਰਲ ਵੈਦਿਆ ਨੇ ਆਪਣੀਆਂ ਫੌਜਾਂ ਤੇ ਆਪਣੇ ਜਨਰਲ ਵੈਦਿਆ ਵੇਖ ਕੇ, ਆਪਣੇ ਜਰਨੈਲਾਂ ਨੂੰ ਮਰਦਿਆਂ ਵੇਖ ਕੇ Indira Gandhi ਨੂੰ ਇਹ ਅਪੀਲ ਕੀਤੀ, ਪ੍ਰਧਾਨ ਜੀ, ਜਿੰਨਾ ਚਿਰ ਐਟਮ ਬੰਬ ਨਾ ਨਾ ਅੰਮ੍ਰਿਤਸਰ ਦੀ ਧਰਤੀ ਉੱਤੇ ਸੁੱਟਿਆ ਗਿਆ, ਓਨਾ ਚਿਰ ਮਸਲਾ ਹੱਲ ਨਹੀਂ ਜੇ ਹੋਣਾ। ਅਸੀਂ ਜਾਣ ਲਿਆ Bhindranwale ਤੇ ਉਹਦੇ ਚੇਲਿਆਂ ਨੂੰ ਫੜਨਾ ਐਡਾ ਸੌਖਾ ਨਹੀਂ ਜੇ। ਇਹ ਸ਼ੇਰ ਦੇ ਮੂੰਹ ਵਿੱਚ ਹੱਥ ਪਾਉਣ ਵਾਲੀ ਬਾਤ ਹੈ। ਇੱਥੇ ਬੈਠ ਕੇ ਗੱਲਾਂ ਕਰਨੀਆਂ ਸੌਖੀਆਂ, ਕਿਤੇ ਆਣ ਕੇ ਅੱਖਾਂ ਦੇ ਨਾਲ ਵੇਖੋ ਵੀ ਇੱਥੇ ਕੀ ਬੀਤ ਰਹੀ ਹੈ। ਮੈਂ ਆਪਣੇ ਜਵਾਨ ਤੜਫ ਤੜਫ ਕੇ ਮਰਦਾ ਨਹੀਂ ਵੇਖ ਸਕਦਾ, ਇਸ ਕਰਕੇ ਕੋਈ ਐਸੀ ਵਿਉਂਤ ਬਣਾਓ ਜਿਹਦੇ ਨਾਲ ਇਹ ਮਸਲਾ ਹੱਲ ਹੋ ਜਾਏ। ਫਿਰ ਕੀ ਘੜਿਆ ਗਿਆ? ਫਿਰ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡਾਉਣ ਵਾਸਤੇ ਟੈਂਕਾਂ ਦਾ ਪ੍ਰਬੰਧ ਕੀਤਾ ਗਿਆ। ਚੌਦਾਂ ਟੈਂਕ ਜਿਹੜੇ ਦੇਸ਼ਾਂ ਨੂੰ ਬਰਬਾਦ ਕਰਨ ਵਾਸਤੇ ਜਦੋਂ ਵਾਰ ਵਰਲਡ ਲੱਗਦੀ ਉਦੋਂ ਵਰਤੇ ਜਾਂਦੇ ਆ। ਚੌਦਾਂ ਵੱਡੇ ਟੈਂਕ ਵੱਡੀਆਂ ਤੋਪਾਂ ਵਾਲੇ ਜਿਹੜੇ ਫਨਾਹ ਕਰਨ ਵਾਲੀਆਂ ਤੋਪਾਂ ਜਿਨ੍ਹਾਂ ਤੇ ਬੀੜੀਆਂ ਹੁੰਦੀਆਂ ਨੇ, ਉਹ ਐਸ ਸ਼੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨ ਵਾਸਤੇ, ਤੁਹਾਡਾ ਸਰਕਾਰ ਸਦਾ ਵਾਸਤੇ ਦੁਨੀਆ ਵਿੱਚੋਂ ਮਿਟਾਉਣ ਵਾਸਤੇ, ਜਿਵੇਂ ਜੈਨੀ ਤੇ ਬੋਧੀ ਧਰਮ ਖਤਮ ਹੋ ਗਏ ਨੇ, ਤੁਹਾਡੀ ਹੋਂਦ ਨੂੰ ਖਤਮ ਕਰਨ ਵਾਸਤੇ ਵਕਤ ਦੀ ਸਰਕਾਰ ਨੇ ਚੌਦਾਂ ਟੈਂਕ ਜਲਿਆਂ ਵਾਲੇ ਬਾਗ ਦੇ ਕੋਲ ਖੜੇ ਕਰ ਦਿੱਤੇ। ਪੰਜ ਜੂਨ ਦੀ ਸ਼ਾਮ ਨੂੰ ਇਹਨਾਂ ਨੂੰ ਨੌ ਵਜੇ ਰਾਤ ਨੂੰ ਟੈਂਕਾਂ ਨੂੰ ਤੋਰਿਆ ਗਿਆ। ਆ ਜਿਹੜੇ ਦਰਵਾਜ਼ਿਆਂ ਥਾਣੀ ਆਪਾਂ ਲੰਘ ਕੇ ਜਾਂਦੇ ਆ ਨਾ, ਸਭ ਦਰਵਾਜ਼ੇ ਤੋੜ ਦਿੱਤੇ, ਰਾਹ ਪੱਧਰਾ ਕਰ ਦਿੱਤਾ ਗਿਆ। ਕੁਝ ਛੋਟੀਆਂ ਤੋਪਾਂ ਮੰਗਵਾਈਆਂ ਗਈਆਂ, ਜਿੱਥੇ ਬਖਤਰਬੰਦ ਗੱਡੀਆਂ ਮੰਗਵਾਈਆਂ ਗਈਆਂ ਰੂਸ ਤੋਂ, ਉੱਥੇ ਬੁਲਟ ਪ੍ਰੂਫ ਵੀ ਗੱਡੀਆਂ ਮੰਗਾਈਆਂ ਗਈਆਂ, ਜਿਨ੍ਹਾਂ ਵਿੱਚ ਜਵਾਨ ਸ਼ਾਮਲ ਹੋ ਕੇ ਛੋਟੀਆਂ ਤੋਪਾਂ ਦੇ ਨਾਲ ਆ ਜਿਹੜੇ ਦਰਵਾਜ਼ਿਆਂ ਦੇ ਥਾਣੀ ਤੁਸੀਂ ਲੰਘ ਕੇ ਜਾਂਦੇ ਹੋ, ਇਹਨਾਂ ਦਾ ਰਾਹ ਪੱਧਰਾ ਕਰਨ ਵਾਸਤੇ ਛੋਟੀਆਂ ਤੋਪਾਂ ਇਸਤੇਮਾਲ ਕੀਤੀਆਂ ਗਈਆਂ। ਛੇ ਟੈਂਕ ਜਿਹੜੇ ਨੇ ਜਲਿਆਂ ਵਾਲੇ ਬਾਗ ਤੋਂ ਤੋਰੇ ਗਏ, ਆਪਣੀਆਂ ਮੰਜ਼ਲਾਂ ਨੂੰ ਤੈਅ ਕਰਦਿਆਂ ਹੋਇਆਂ ਚੌਹਾਂ ਘੰਟਿਆਂ ਤੋਂ ਬਾਅਦ ਸੂਰਮਿਆਂ ਨੇ ਪਰਕਰਮਾ ਵਿੱਚ ਆਉਣ ਦਿੱਤੇ ਆ ਟੈਂਕ ਜਿਹੜੇ ਚੌਹਾਂ ਘੰਟਿਆਂ ਤੋਂ ਬਾਅਦ। ਕਿੰਨਾ ਕੁ ਟਾਈਮ ਲੱਗਦਾ ਇੱਥੋਂ ਜਲਿਆਂ ਵਾਲੇ ਬਾਗ ਤੋਂ ਇੱਥੋਂ ਤੱਕ ਆਉਣ ਵਾਸਤੇ? ਪਰ ਤੁਹਾਡੇ ਨੌਜਵਾਨਾਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਿਪਾਹੀਆਂ ਨੇ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਧਰਮੀ ਪੁੱਤਰਾਂ ਨੇ ਐਡਾ ਧਰਮ ਨਿਭਾਇਆ, ਐਡਾ ਹੌਸਲਾ ਵਿਖਾਇਆ, ਐਡਾ ਜਜ਼ਬਾ ਵਿਖਾਇਆ। ਚਾਰ ਘੰਟਿਆਂ ਤੋਂ ਬਾਅਦ ਫੌਜ ਦੇ ਟੈਂਕ ਜਿਹੜੇ ਸਨ ਪਰਕਰਮਾ ਵਿੱਚ ਸ਼ਾਮਲ ਹੋਏ। ਜਦੋਂ ਪਹਿਲਾ ਟੈਂਕ ਜਿੱਥੇ ਬਾਬਾ ਦੀਪ ਸਿੰਘ ਦਾ ਬੁੰਗਾ ਬਣਿਆ ਇੱਥੇ ਪਹੁੰਚਿਆ ਨਾ, ਤੇ ਇੱਥੇ ਬਾਬਾ ਦੀਪ ਸਿੰਘ ਦੇ ਬੁੰਗੇ ਦੇ ਉੱਤੇ ਇੱਕ ਪਰਿਵਾਰ ਦਾ ਮੋਰਚਾ ਹੈ। ਇਹ ਪਰਿਵਾਰ ਦਾ ਪਿਛੋਕੜ ਪੜ੍ਹੀਏ ਤੇ ਹਿੰਦੂ ਧਰਮ ਦੇ ਨਾਲ ਜੁੜਦਾ ਹੈ, ਪਰ ਬਾਬੇ ਨਾਨਕ ਦਾ ਘਰ ਐਸਾ ਹੈ, ਇੱਥੇ ਜੈਨੀ ਆਵੇ, ਬੋਧੀ ਆਵੇ, ਰਾਜਾ ਆਵੇ, ਭਿਖਾਰੀ ਆਵੇ, ਮੰਗਤਾ ਆਵੇ, ਸਰੇਵੜਾ ਆਵੇ, ਹਿੰਦੂ ਆਉਂਦਾ ਹੈ, ਮੁਸਲਮਾਨ ਆਉਂਦਾ ਹੈ, ਈਸਾਈ ਆਉਂਦਾ, Sikh ਆਉਂਦਾ, ਜੈਨੀ ਆਉਂਦਾ, ਬੋਧੀ ਆਉਂਦਾ ਹੈ, ਉਪਦੇਸ਼ ਮਿਲਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਘਰ ਦੇ ਮੁਖੀ ਜਿਹਦਾ ਨਾਂ ਪਹਿਲਾਂ ਮਾਪਿਆਂ ਨੇ ਹੋਰ ਰੱਖਿਆ ਸੀ, ਇਹਨੇ ਸੰਤ ਕਰਤਾਰ ਸਿੰਘ ਦੀ ਕਥਾ ਸੁਣੀ। ਕਥਾ ਵਿੱਚੋਂ ਐਡਾ ਜਜ਼ਬਾ ਇਹਦੇ ਹਿਰਦੇ ਵਿੱਚ ਪੈਦਾ ਹੋਇਆ, ਇਹਨੇ ਹਿੰਦੂ ਧਰਮ ਨੂੰ ਤਿਆਗ ਦਿੱਤਾ ਤੇ ਰੋਜ਼ ਜਾ ਕੇ ਟਕਸਾਲ ਵਿੱਚ ਜਾ ਕੇ ਰੱਬ ਦੀ ਕਥਾ ਸੁਣਨੀ ਸੰਤਾਂ ਦੇ ਕੋਲੋਂ। ਉਸ ਕਥਾ ਨੇ ਇਹਦੇ ਉੱਤੇ ਐਡਾ ਵੱਡਾ ਅਸਰ ਕੀਤਾ, ਇਹ ਹਿੰਦੂ ਧਰਮ ਨੂੰ ਤਿਆਗ ਕੇ, ਧਰਮ ਕੋਈ ਮਾੜਾ ਨਹੀਂ ਜਿਉਂਦਾ, ਆਪਣੀ ਮਰਜ਼ੀ ਨਾਲ ਬੰਦਾ ਸਰਕਾਰ ਨਾ ਜਾਵੇ ਤੇ ਕੋਈ ਗਿਲਾ ਨਹੀਂ ਹੁੰਦਾ। ਜ਼ਬਰਦਸਤੀ ਕਿਸੇ ਦਾ ਧਰਮ ਤਬਦੀਲ ਕਰਨਾ ਇਹ ਬਹੁਤ ਵੱਡਾ ਗੁਨਾਹ ਹੁੰਦਾ ਜੇ। ਇਹਨੇ ਹਿੰਦੂ ਧਰਮ ਨੂੰ ਤਿਆਗ ਦਿੱਤਾ। ਇਹਦੀ ਸ਼ਾਦੀ ਸੰਤਾਂ ਨੇ ਕਰਵਾਈ ਬੀਬੀ ਪ੍ਰੀਤਮ ਕੌਰ ਦੇ ਨਾਲ। ਇਹਦੇ ਘਰ ਤਿੰਨ ਧੀਆਂ ਨੇ ਜਨਮ ਲਿਆ। ਇੱਕ ਧੀ ਜਿਹੜੀ ਹੈ ਕਿਸੇ ਰਿਸ਼ਤੇਦਾਰ ਵਿੱਚ ਪਲਦੀ ਹੈ। ਦੋ ਧੀਆਂ ਨੇ ਇਹਦੇ ਕੋਲ, ਇੱਕ ਦਾ ਨਾਮ ਹੈ ਸਤਨਾਮ ਕੌਰ, ਇੱਕ ਦਾ ਨਾਮ ਰੱਖਿਆ ਵਾਹਿਗੁਰੂ ਕੌਰ। ਜਿਨ੍ਹਾਂ ਦੇ ਅੰਦਰ ਧਰਮ ਪੈਦਾ ਹੁੰਦਾ ਉਹ ਆਪਣੇ ਬੱਚਿਆਂ ਦੇ ਨਾਮ ਹੀ ਧਰਮ ਵਾਲੇ ਰੱਖਦੇ ਨੇ। ਚੱਲਦਾ ਚੱਲਦਾ ਸਮਾਂ ਆ ਗਿਆ, ਇਹਦਾ ਨਾਂ ਰੱਖਿਆ ਸੰਤਾਂ ਨੇ ਸਰਦਾਰ ਮੋਹਰ ਸਿੰਘ। ਮੋਹਰ ਸਿੰਘ ਆਪਣੀਆਂ ਦੋ ਧੀਆਂ, ਉਮਰ ਲਿਖੀ ਇਹਨਾਂ ਦੀ ਇੱਕ ਦੀ ਛੇ ਸਾਲ ਆ ਤੇ ਇੱਕ ਦੀ ਅੱਠ ਸਾਲ ਆ, ਕਈਆਂ ਨੇ ਨੌ ਸਾਲ ਤੇ ਗਿਆਰਾਂ ਸਾਲ ਲਿਖੀ ਹੈ। ਬਚਪਨ ਵਾਲੀ ਉਮਰ ਹੈ। ਆਪਣੀਆਂ ਦੋ ਧੀਆਂ ਨੂੰ ਨਾਲ ਲੈ ਕੇ, ਪਤਨੀ ਨੂੰ ਨਾਲ ਲੈ ਕੇ ਸੰਤ ਜਰਨੈਲ ਸਿੰਘ ਦਾ ਸਾਥ ਦੇਣ ਵਾਸਤੇ ਸ਼੍ਰੀ ਦਰਬਾਰ ਸਾਹਿਬ ਆ ਗਿਆ। ਸੰਤਾਂ ਨੇ ਆਖਿਆ, ਮੋਹਰ ਸਿਆਂ, ਤੇਰੀਆਂ ਧੀਆਂ ਛੋਟੀਆਂ ਨੇ, ਜਾਂ ਚਲੇ ਜਾ ਘਰ ਨੂੰ, ਸਮਾਂ ਬੜਾ ਭਿਆਨਕ ਆਉਣ ਵਾਲਾ ਹੈ। ਨਾ ਮੰਨਿਆ। ਇਹਨੇ ਆਖਿਆ, ਸੰਤ ਜੀ ਮੈਨੂੰ ਸਮਾਂ ਦਿਓ। ਆਗਿਆ ਮਿਲੀ। ਬਾਬਾ ਦੀਪ ਸਿੰਘ ਦੇ ਬੁੰਗੇ ਉੱਤੇ ਦਾ ਮੋਰਚਾ ਸਾਰੇ ਪਰਿਵਾਰ ਦਾ ਆਇਆ ਟੈਂਕ, ਇਹਨੇ ਆਪਣੀਆਂ ਧੀਆਂ ਦੇ ਲੱਕ ਦੇ ਨਾਲ ਬੰਬ ਬੰਨ੍ਹ ਦਿੱਤੇ। ਜਿਹੜੀਆਂ ਧੀਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਮਾਂ ਤੇ ਬਾਪ ਸਾਰੀ ਜ਼ਿੰਦਗੀ ਲਾ ਦਿੰਦੇ ਆ, ਆਪਣ ਧੀਆਂ ਦੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਬਾਬਾ ਮੋਹਰ ਸਿੰਘ ਉਹਦੇ ਘਰ ਵਾਲੀ ਬੀਬੀ ਪ੍ਰੀਤਮ ਕੌਰ ਨੇ ਛੇ ਤੇ ਅੱਠ ਸਾਲ ਦੀਆਂ ਧੀਆਂ ਦੇ ਲੱਕ ਦੇ ਨਾਲ ਬੰਬ ਬੰਨ੍ਹ ਕੇ ਜਿਵੇਂ ਇਸ ਟੈਂਕ ਦਾ ਸਾਹਮਣਾ ਕੀਤਾ, ਉਹਦਾ ਜ਼ਿਕਰ ਸੁਣ ਲਓ, ਫਿਰ ਆਪਾਂ ਸਮਾਪਤੀ ਕਰਾਂਗੇ। ਉਹ ਬੇਨਤੀ ਕੀਤੀ ਜਾ ਰਹੀ ਹੈ।
ਸਤਨਾਮ ਤੇ ਵਾਹਿਗੁਰੂ ਜਿਸ ਦਾ ਮਾਪਿਆਂ ਨਾਮ ਰਖਾਇਆ, ਮੋਹਰ ਸਿੰਘ ਦੀਆਂ ਧੀਆਂ ਬਣ ਕੇ ਐਸਾ ਧਰਮ ਕਮਾਇਆ।
ਓ ਗੁਰਧਾਮਾਂ ਦੀ ਖਾਤਰ ਟੱਬਰ ਖੜ ਗਿਆ ਸੀਨਾ ਤਣ ਕੇ, ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਮੋਹਰ ਸਿੰਘ ਦੀਆਂ ਧੀਆਂ ਬਣ ਕੇ ਜਦ ਇਹ ਜੱਗ ਤੇ ਆਈਆਂ, ਮਾਂ ਪ੍ਰੀਤਮ ਕੌਰ ਨੇ ਹੱਥੀਂ ਪਾਲੀਆਂ ਅਤੇ ਖੜਾਈਆਂ।
ਓ ਸਤਨਾਮ ਤੇ ਵਾਹਿਗੁਰੂ ਵਾਲੇ ਪਾਕ ਬਣ ਗਏ ਮਣ ਕੇ, ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਹਿੰਦੂ ਧਰਮ ਦੇ ਅੰਦਰ ਜਿਸ ਦਾ ਜਨਮ ਆਖਦੇ ਹੋਇਆ, ਜਿਸ ਮਾਲਾ ਦਾ ਮਣਕਾ ਸੀ ਰੱਬ ਉਸੇ ਵਿੱਚ ਪਰੋਇਆ।
ਓ ਕਥਾ ਸੁਣੀ ਜਾਂ ਸੰਤਾਂ ਕੋਲੋਂ ਮਨ ਦੇ ਘੁੰਗਰੂ ਛਣਕੇ, ਕਥਾ ਸੁਣੀ ਜਾਂ ਸੰਤਾਂ ਕੋਲੋਂ ਮਨ ਦੇ ਘੁੰਗਰੂ ਛਣਕੇ, ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਛਕ ਲਿਆ ਜਦ ਟਕਸਾਲ ਚ ਜਾ ਕੇ ਅੰਮ੍ਰਿਤ ਖੰਡੇ ਧਾਰੋਂ, ਕਰਕੇ ਬੰਦਗੀ ਉਸ ਮਾਹੀ ਦੀ, ਕਰਕੇ ਬੰਦਗੀ ਪ੍ਰੀਤ ਮਾਹੀ ਦੀ, ਲੈ ਲਈ ਉਸ ਬਾਜ਼ਾਰੋਂ।
ਓ ਮੈਂ ਵੀ ਦੇਸ਼ ਮਾਹੀ ਦੇ ਜਾਣਾ ਆਸ ਦਿਲ ਵਿੱਚ ਠਣਕੇ, ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
Bhindranwale ਸੰਤਾਂ ਦੇ ਨਾਲ ਪੈ ਗਈ ਗੂੜੀ ਯਾਰੀ, Bhindranwale ਸੰਤਾਂ ਦੇ ਨਾਲ ਪੈ ਗਈ ਗੂੜੀ ਯਾਰੀ, ਹੱਕ ਸੱਚ ਲਈ ਮਰਨਾ ਚੰਗਾ ਕਰ ਲਈ ਉਸ ਤਿਆਰੀ।
ਓ ਕਲਗੀ ਧਰ ਦੇ ਲਾਲ ਛਟੇਰੇ ਨੀਹਾਂ ਦੇ ਵਿੱਚ ਚਣਕੇ, ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਫੌਜ ਨੇ ਆ ਕੇ ਘੇਰਾ ਪਾਇਆ, ਕਿਲਾ ਬਣਾ ਕੇ ਕੱਚਾ, ਧਰਤ ਗੋਡਣੀ ਬਹਿ ਗਿਆ ਬਾਬਾ ਲਾ ਮੋਰਚਾ ਪੱਕਾ।
ਓ ਗੋਲੇ ਵਰਦੇ ਗੋਲੀ ਚੱਲੇ ਬਈ, ਗੋਲੇ ਵਰਦੇ ਗੋਲੀ ਚੱਲੇ, ਦਾਸ ਨਾ ਦਿਲ ਦੀ ਟਣਕੇ। ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਬੰਨ ਕੇ ਸੀ ਬੰਬ ਨਾਲ ਲੱਕ ਦੇ ਛਾਲ ਧੀਆਂ ਨੇ ਮਾਰੀ, ਬੰਨ ਕੇ ਸੀ ਬੰਬ ਨਾਲ ਲੱਕ ਦੇ ਛਾਲ ਧੀਆਂ ਨੇ ਮਾਰੀ, ਅਣਖ ਆਣ ਤੇ ਗੁਰਧਾਮਾਂ ਲਈ ਲਾਤੀ ਜਿੰਦ ਕੁਆਰੀ।
ਓ ਮਾਂ ਨੇ ਧੀਆਂ ਜਣ ਕੇ ਕੁੱਖੋਂ, ਮਾਂ ਨੇ ਧੀਆਂ ਲੇਖੇ ਲਾਈਆਂ ਆਪਣੀ ਕੁੱਖੋਂ ਜਣ ਕੇ। ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਬੱਲੋ ਵਾਲੀਆ ਯਾਦ ਕਰੂਗੀ ਦੁਨੀਆ ਏ ਕੁਰਬਾਨੀ, ਮੋਹਰ ਸਿੰਘ ਪਰਿਵਾਰ ਵਾਰ ਕੇ ਕਰ ਗਿਆ ਕਾਇਮ ਨਿਸ਼ਾਨੀ।
ਓ ਰਾਣਾ ਤੇ ਮਲਵਿੰਦਰ ਆਖਣ ਐਸੇ ਕੋਕੇ ਜਣ ਕੇ। ਓ ਵੇਖੋ ਦੋ ਧੀਆਂ ਡਿੱਗਣ ਟੈਂਕਾਂ ਤੇ ਬੰਬ ਬਣ ਕੇ।
ਦਿੱਤਾ ਹੋਇਆ ਸਮਾਂ ਸਮਾਪਤ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਕਵੀਸ਼ਰ ਬੱਲੋਵਾਲੀਆ ਦਾ ਜਥਾ ਤੁਹਾਡੇ ਤੋਂ ਆਗਿਆ ਚਾਹੁੰਦਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।